ਇਹੋ ਜਿਹੇ ਲੋਕ ਟਾਵੇਂ ਟਾਵੇਂ ਲੋਕ ਹੁੰਦੇ ਹੈ ਜਿਹੜੇ ਆਪਣੀ ਜ਼ਿੰਦਗੀ 'ਚ ਆਪਣੇ ਜੀਵਨ ਨੂੰ ਬਿਲਕੁਲ ਥੱਲੜੇ ਪੱਧਰ ਤੋਂ ਲੈ ਕੇ ਤੇ ਅਸਮਾਨ ਤੱਕ ਲੈ ਕੇ ਜਾਂਦੇ ਹੈ। ਬੇਸ਼ੱਕ 88 ਵਰ੍ਹੇ ਦੀ ਉਮਰ ਭੋਗ ਕੇ ਗਏ, ਬੜੀਆਂ ਵੱਡੀਆਂ ਵੱਡੀਆਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਜ਼ਿੰਦਗੀ ਦੀਆਂ। ਮੈਂ ਸਮਝਦਾ ਕਿ ਸਰਪੰਚ ਤੋਂ ਲੈ ਕੇ ਕੇਂਦਰ ਮੰਤਰੀ ਤੱਕ ਪਹੁੰਚਣਾ ਇਹ ਕੋਈ ਛੋਟੀ ਗੱਲ ਨਹੀਂ ਹੈ। ਇੱਕ ਵੀ ਵਿਅਕਤੀ ਮੈਨੂੰ ਅੱਜ ਤੱਕ ਐਸਾ ਨਹੀਂ ਮਿਲਿਆ ਜਿਹਨੇ ਇਹ ਕਿਹਾ ਹੋਵੇ ਵੀ ਢੀਂਡਸਾ ਸਾਹਿਬ ਨੇ ਸਾਡਾ ਨੁਕਸਾਨ ਕਰਤਾ। ਇਹ ਜ਼ਿੰਦਗੀ ਦਾ ਸਰਮਾਇਆ ਹੈ, ਇਹ ਜ਼ਿੰਦਗੀ ਦੀ ਪ੍ਰਾਪਤੀ ਹੈ। ਚਲੇ ਸਭ ਨੇ ਜਾਣਾ ਹੈ, ਇਸ ਮਿੱਟੀ ਨਾਲ ਮਿੱਟੀ ਸਭ ਨੇ ਹੋ ਜਾਣਾ ਹੈ। ਇਹਨਾਂ ਲੋਕਾਂ ਨੇ ਸਾਈਕਲ ਤੋਂ ਜ਼ਿੰਦਗੀ ਸਟਾਰਟ ਕਰਕੇ ਤੇ ਜ਼ਿੰਦਗੀ ਦੀਆਂ ਸਾਰੀਆਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਆਪਣੇ ਆਪ ਆਪਣੇ ਪੈਰਾਂ ਤੇ ਖੜੇ ਹੋਏ। ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਨੁਕਸਾਨ ਤਾਂ ਹੈ ਹੀ। ਹਾਂਜੀ, ਸੁਖਦੇਵ ਸਿੰਘ ਢੀਂਡਸਾ ਸਾਹਿਬ ਸਾਡੇ ਇੱਕ ਬਹੁਤ ਹੀ ਵੱਡੇ ਨਾਮਵਰ ਲੀਡਰ ਸਨ ਔਰ ਅਗਰ ਮੈਂ ਇਹ ਕਹਿ ਲਿਆ ਕਿ ਢੀਂਡਸਾ ਸਾਹਿਬ ਇੱਕ ਇੰਸਟੀਟਿਊਸ਼ਨ ਸੀ, ਇਹੋ ਜਿਹੇ ਲੋਕ ਟਾਵੇਂ ਟਾਵੇਂ ਲੋਕ ਹੁੰਦੇ ਹੈ ਜਿਹੜੇ ਆਪਣੀ ਜ਼ਿੰਦਗੀ 'ਚ ਆਪਣੇ ਜੀਵਨ ਨੂੰ ਬਿਲਕੁਲ ਥੱਲੜੇ ਪੱਧਰ ਤੋਂ ਲੈ ਕੇ ਤੇ ਅਸਮਾਨ ਤੱਕ ਲੈ ਕੇ ਜਾਂਦੇ ਹੈ। ਉਹਨਾਂ ਦਾ ਜਾਣਾ ਲੋਕਾਂ ਵਾਸਤੇ, ਇਲਾਕੇ ਵਾਸਤੇ ਬਹੁਤ ਵੱਡਾ ਨੁਕਸਾਨਦੇਹੀ ਹੁੰਦਾ ਹੈ। ਸੋ ਮੈਂ ਅੱਜ ਸਾਰੇ ਅਸੀਂ ਸਿੰਗਲਾ ਸਾਹਿਬ, ਮੈਂ, ਦਾਖਾ ਸਾਹਿਬ, ਸਾਰੇ ਲੀਡਰ ਸਾਹਿਬਾਨ, ਅਸੀਂ ਸਿੰਗਲਾ ਸਾਹਿਬ, ਅਸੀਂ ਇੱਥੇ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਆਏ ਸੀ ਔਰ ਮੈਨੂੰ ਪੂਰਨ ਉਮੀਦ ਹੈ ਕਿ ਪਰਿਵਾਰ ਹੈ ਜਿਹੜਾ ਉਹ ਇਸ ਦੁੱਖ ਚੋਂ ਬਾਹਰ ਆਏਗਾ। ਬੇਸ਼ੱਕ 88 ਵਰ੍ਹੇ ਦੀ ਉਮਰ ਭੋਗ ਕੇ ਗਏ, ਬੜੀਆਂ ਵੱਡੀਆਂ ਵੱਡੀਆਂ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਜ਼ਿੰਦਗੀ ਦੀਆਂ। ਮੈਂ ਸਮਝਦਾ ਕਿ ਸਰਪੰਚ ਤੋਂ ਲੈ ਕੇ ਕੇਂਦਰ ਮੰਤਰੀ ਤੱਕ ਪਹੁੰਚਣਾ ਇਹ ਕੋਈ ਛੋਟੀ ਗੱਲ ਨਹੀਂ ਹੈ ਔਰ ਸਾਨੂੰ ਬੇਹੱਦ ਦੁੱਖ ਹੈ। ਬੇਸ਼ੱਕ ਆਪੋਜੀਸ਼ਨ ਪਾਰਟੀ ਦੇ ਵਿੱਚ ਸਨ, ਲੇਕਿਨ ਮੇਰੇ 46 ਸਾਲਾਂ ਦੇ ਜੀਵਨ 'ਚ ਬੰਦੇ ਦੀ ਜਦੋਂ ਚੜ੍ਹਾਈ ਹੁੰਦੀ ਹੈ ਜਾਂ ਉਤਰਾਈ ਹੁੰਦੀ ਹੈ, ਲੋਕ ਕੋਈ ਨਾ ਕੋਈ ਗੱਲਾਂ ਕਰਦੇ ਹੈ। ਇੱਕ ਵੀ ਵਿਅਕਤੀ ਮੈਨੂੰ ਅੱਜ ਤੱਕ ਐਸਾ ਨਹੀਂ ਮਿਲਿਆ ਜਿਹਨੇ ਇਹ ਕਿਹਾ ਹੋਵੇ ਵੀ ਢੀਂਡਸਾ ਸਾਹਿਬ ਨੇ ਸਾਡਾ ਨੁਕਸਾਨ ਕਰਤਾ। ਸੋ ਮੈਂ ਸਮਝਦਾ ਕਿ ਇਹ ਜ਼ਿੰਦਗੀ ਦਾ ਸਰਮਾਇਆ ਹੈ, ਇਹ ਜ਼ਿੰਦਗੀ ਦੀ ਪ੍ਰਾਪਤੀ ਹੈ। ਚਲੇ ਸਭ ਨੇ ਜਾਣਾ ਹੈ, ਇਸ ਮਿੱਟੀ ਨਾਲ ਮਿੱਟੀ ਸਭ ਨੇ ਹੋ ਜਾਣਾ ਹੈ। ਸੋ ਅੱਜ ਮੈਂ ਅਫਸੋਸ ਕਰਨ ਆਇਆ ਸੀ ਆਪਦੇ ਭਰਾ ਕੋਲੇ, ਪਰਮਿੰਦਰ ਢੀਂਡਸਾ ਜੀ ਕੋਲੇ, ਔਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਥੋੜੇ ਜਿਹੇ ਲੋਕ ਇਹੋ ਜਿਹੇ ਪਰਿਵਾਰ ਰਹਿ ਗਏ ਨੇ ਜਿਹੜੇ ਸੱਚੀ ਸੁੱਚੀ ਸਿਆਸਤ ਕਰਦੇ।
ਸਮਝੋ ਕਿ ਪਰਿਵਾਰ ਨੂੰ ਜਿੰਨਾ ਘਾਟਾ ਹੈਗਾ, ਸਿਆਸਤ ਨੂੰ ਵੀ ਉਨਾ ਵੱਡਾ ਘਾਟਾ ਹੈਗਾ, ਕਿਉਂਕਿ ਇੱਕ ਸੂਝਵਾਨ ਲੀਡਰ ਸੀ।
ਮੈਂ ਸਮਝਦਾ ਜੀ ਕਿ ਇਹੋ ਜਿਹੇ ਲੋਕਾਂ ਨਾਲ ਚਲੇ ਜਾਣ ਨਾਲ ਨਾ ਇਹ ਬਹੁਤ ਸਾਰੇ ਪ੍ਰੇਰਨਾ ਸਰੋਤ ਲੋਕ ਹੁੰਦੇ ਨੇ ਔਰ ਇਹ ਕਿੱਥੇ ਮਿਲਨੇ ਆ ਹੁਣ ਅੱਜ ਦੇ ਜੀਵਨ ਦੇ ਵਿੱਚ? ਜਿਹੜਾ ਰਾਜਨੀਤਿਕ ਹੈ, ਉਹ ਕਮਰਸ਼ੀਅਲ ਹੋ ਗਈ ਹੈ। ਇਹਨਾਂ ਦੇ ਸਮੇਂ ਵੇਲੇ ਇਹਨਾਂ ਨੇ ਥੱਲਿਓਂ ਸਰਦਾਰ ਬੇਅੰਤ ਸਿੰਘ ਹੋ ਗਏ, ਢੀਂਡਸਾ ਸਾਹਿਬ ਹੋ ਗਏ, ਇਹਨਾਂ ਲੋਕਾਂ ਨੇ ਸਾਈਕਲ ਤੋਂ ਜ਼ਿੰਦਗੀ ਸਟਾਰਟ ਕਰਕੇ ਤੇ ਜ਼ਿੰਦਗੀ ਦੀਆਂ ਸਾਰੀਆਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਆਪਣੇ ਆਪ ਆਪਣੇ ਪੈਰਾਂ ਤੇ ਖੜੇ ਹੋਏ। ਮੈਂ ਸਮਝਦਾ ਕਿ ਉਹਨਾਂ ਦੇ ਜਾਣ ਦਾ ਨੁਕਸਾਨ ਤਾਂ ਹੈ ਹੀ, ਲੋਕਾਂ ਨੂੰ ਵੀ ਨੁਕਸਾਨ ਹੈ, ਸਾਡੇ ਵਰਗਿਆਂ ਨੂੰ ਨੁਕਸਾਨ ਹੈ, ਬੇਸ਼ੱਕ ਅਸੀਂ ਦੂਸਰੀ ਪਾਰਟੀ ਦੇ ਸਾਂ, ਕਿਉਂਕਿ ਇਹੋ ਜਿਹੇ ਲੋਕਾਂ ਤੋਂ ਗੱਲਾਂ ਬਾਤਾਂ ਸੁਣ ਕੇ ਅਸੀਂ ਆਪਦਾ ਅਗਲਾ ਜਿਹੜਾ ਰਾਜਨੀਤਿਕ ਸਫ਼ਰ ਤੈਅ ਕਰਦੇ ਰਹੇ।